ਅੱਜ ਸਟੇਟ ਵਰਸਸ ਪ੍ਰਦੀਪ ਕੁਮਾਰ ਦੀ ਜੋ 161 ਨੰਬਰ FIR ਦੇ ਵਿੱਚ ਬਠਿੰਡਾ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਬੇਲ ਉੱਥੇ ਅਦਾਲਤ 'ਚ ਪੈਂਡਿੰਗ ਸੀ, ਤਾਂ ਉਸ ਦੇ ਵਿੱਚ ਜਿਹੜੀ ਬਹਿਸ ਹੋਈ, ਉਸ ਦੇ ਵਿੱਚ ਜਿਹੜਾ ਇਹ ਪਹਿਲਾਂ ਜਤਿੰਦਰ ਵੀਰ ਅਰੋੜਾ ਮੁਲਜ਼ਮ ਸੀ, ਜਿਹਦੇ 164 ਦੇ ਬਿਆਨ ਹੋਏ ਸੀ, ਉਹਨੇ ਆਪ ਦੇ 164 ਦੇ ਬਿਆਨਾਂ ਦੇ ਵਿੱਚ ਐਡਮਿਟ ਕੀਤਾ ਸੀ ਕਿ ਅਸੀਂ ਇੱਕ ਮੀਟਿੰਗ ਕੀਤੀ ਸੀ, ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਬੇਅਦਬੀ ਹੋਈ ਹੈ ਉਸ ਦੇ ਸਬੰਧ ਵਿੱਚ ਮੀਟਿੰਗ ਕੀਤੀ ਸੀ, ਬੇਅਦਬੀ ਕਰਨ ਦੇ ਹੁਕਮ ਕੀਤੇ ਸੀ। ਤਾਂ ਹੁਣ ਪ੍ਰਦੀਪ ਕਲੇਰ ਨੇ ਆਪਦੇ 164 ਦੇ ਬਿਆਨਾਂ ਵਿੱਚ ਕਿਹਾ ਸੀ ਕਿ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਰਾਮ ਰਹੀਮ ਤੇ ਹਨੀਪ੍ਰੀਤ ਦੋਨਾਂ ਨੇ ਆ ਕੇ ਕਿਹਾ ਸੀ ਕਿ ਤੁਸੀਂ ਬਦਲਾ ਲਓ। ਤੇ ਅੱਜ ਜਿਹੜੀ ਉਹ ਬੇਲ ਲਾਈ ਸੀ, ਉਹ ਆਪਣੇ ਸਾਬਕਾ ਏਜੀ ਜਿਹੜੇ ਸਰਦਾਰ ਅਨਮੋਲ ਰਤਨ ਸਿੰਘ ਸਿੱਧੂ ਆਏ ਸੀ, ਇਧਰੋਂ ਅਸੀਂ ਪੇਸ਼ ਹੋਏ ਸੀ। ਤਾਂ ਅੱਜ ਮਾਣਯੋਗ ਅਦਾਲਤ ਦੇ ਅੱਗੇ ਸਾਹਮਣੇ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਇਹ ਮੁਲਜ਼ਮ ਜਿਹੜੇ ਇਹ ਪ੍ਰਦੀਪ ਕਲੇਰ ਹੈ, ਜਿਹੜਾ ਅਫੈਂਸ ਹੈ ਉਹ ਅਗੇਂਸਟ ਸੁਸਾਇਟੀ ਹੈ, ਹੀਨੀਅਸ ਕ੍ਰਾਈਮ ਹੈ। ਤੇ ਪਹਿਲਾਂ ਵੀ ਜਿਹੜੇ ਮੁਲਜ਼ਮਾਂ ਦੀਆਂ ਅਦਾਲਤਾਂ ਨੇ, ਹਾਈ ਕੋਰਟ ਨੇ ਬੇਲ ਕੀਤੀ ਸੀ, 8-8, 9-9 ਮਹੀਨੇ ਤੋਂ ਬਾਅਦ ਬੇਲ ਕੀਤੀ ਸੀ। ਤਾਂ ਅਸੀਂ ਰਿਕੁਐਸਟ ਕੀਤੀ ਸੀ ਕਿ ਇਹਨਾਂ ਦੀਆਂ ਜਿਹੜੀਆਂ ਬੇਲ ਉਹ ਡਿਸਮਿਸ ਹੋਣੀਆਂ ਚਾਹੀਦੀਆਂ ਨੇ। ਅੱਜ ਸਟੇਟ ਵਰਸਸ ਪ੍ਰਦੀਪ ਕੁਮਾਰ ਦੀ ਜੋ 161 ਨੰਬਰ FIR ਦੇ ਵਿੱਚ ਬਠਿੰਡਾ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਬੇਲ ਉੱਥੇ ਅਦਾਲਤ 'ਚ ਪੈਂਡਿੰਗ ਸੀ, ਤਾਂ ਉਸ ਦੇ ਵਿੱਚ ਜਿਹੜੀ ਬਹਿਸ ਹੋਈ, ਉਸ ਦੇ ਵਿੱਚ ਜਿਹੜਾ ਇਹ ਪਹਿਲਾਂ ਜਤਿੰਦਰ ਵੀਰ ਅਰੋੜਾ ਮੁਲਜ਼ਮ ਸੀ, ਜਿਹਦੇ 164 ਦੇ ਬਿਆਨ ਹੋਏ ਸੀ, ਉਹਨੇ ਆਪ ਦੇ 164 ਦੇ ਬਿਆਨਾਂ ਦੇ ਵਿੱਚ ਐਡਮਿਟ ਕੀਤਾ ਸੀ ਕਿ ਅਸੀਂ ਇੱਕ ਮੀਟਿੰਗ ਕੀਤੀ ਸੀ, ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਬੇਅਦਬੀ ਹੋਈ ਹੈ ਉਸ ਦੇ ਸਬੰਧ ਵਿੱਚ ਮੀਟਿੰਗ ਕੀਤੀ ਸੀ, ਬੇਅਦਬੀ ਕਰਨ ਦੇ ਹੁਕਮ ਕੀਤੇ ਸੀ। ਤਾਂ ਹੁਣ ਪ੍ਰਦੀਪ ਕਲੇਰ ਨੇ ਆਪਦੇ 164 ਦੇ ਬਿਆਨਾਂ ਵਿੱਚ ਕਿਹਾ ਸੀ ਕਿ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਰਾਮ ਰਹੀਮ ਤੇ ਹਨੀਪ੍ਰੀਤ ਦੋਨਾਂ ਨੇ ਆ ਕੇ ਕਿਹਾ ਸੀ ਕਿ ਤੁਸੀਂ ਬਦਲਾ ਲਓ। ਤੇ ਅੱਜ ਜਿਹੜੀ ਉਹ ਬੇਲ ਲਾਈ ਸੀ, ਉਹ ਆਪਣੇ ਸਾਬਕਾ ਏਜੀ ਜਿਹੜੇ ਸਰਦਾਰ ਅਨਮੋਲ ਰਤਨ ਸਿੰਘ ਸਿੱਧੂ ਆਏ ਸੀ, ਇਧਰੋਂ ਅਸੀਂ ਪੇਸ਼ ਹੋਏ ਸੀ। ਤਾਂ ਅੱਜ ਮਾਣਯੋਗ ਅਦਾਲਤ ਦੇ ਅੱਗੇ ਸਾਹਮਣੇ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਇਹ ਮੁਲਜ਼ਮ ਜਿਹੜੇ ਇਹ ਪ੍ਰਦੀਪ ਕਲੇਰ ਹੈ, ਜਿਹੜਾ ਅਫੈਂਸ ਹੈ ਉਹ ਅਗੇਂਸਟ ਸੁਸਾਇਟੀ ਹੈ, ਹੀਨੀਅਸ ਕ੍ਰਾਈਮ ਹੈ। ਤੇ ਪਹਿਲਾਂ ਵੀ ਜਿਹੜੇ ਮੁਲਜ਼ਮਾਂ ਦੀਆਂ ਅਦਾਲਤਾਂ ਨੇ, ਹਾਈ ਕੋਰਟ ਨੇ ਬੇਲ ਕੀਤੀ ਸੀ, 8-8, 9-9 ਮਹੀਨੇ ਤੋਂ ਬਾਅਦ ਬੇਲ ਕੀਤੀ ਸੀ। ਤਾਂ ਅਸੀਂ ਰਿਕੁਐਸਟ ਕੀਤੀ ਸੀ ਕਿ ਇਹਨਾਂ ਦੀਆਂ ਜਿਹੜੀਆਂ ਬੇਲ ਉਹ ਡਿਸਮਿਸ ਹੋਣੀਆਂ ਚਾਹੀਦੀਆਂ ਨੇ। ਅੱਜ ਸਟੇਟ ਵਰਸਸ ਪ੍ਰਦੀਪ ਕੁਮਾਰ ਦੀ ਜੋ 161 ਨੰਬਰ FIR ਦੇ ਵਿੱਚ ਬਠਿੰਡਾ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਬੇਲ ਉੱਥੇ ਅਦਾਲਤ 'ਚ ਪੈਂਡਿੰਗ ਸੀ, ਤਾਂ ਉਸ ਦੇ ਵਿੱਚ ਜਿਹੜੀ ਬਹਿਸ ਹੋਈ, ਉਸ ਦੇ ਵਿੱਚ ਜਿਹੜਾ ਇਹ ਪਹਿਲਾਂ ਜਤਿੰਦਰ ਵੀਰ ਅਰੋੜਾ ਮੁਲਜ਼ਮ ਸੀ, ਜਿਹਦੇ 164 ਦੇ ਬਿਆਨ ਹੋਏ ਸੀ, ਉਹਨੇ ਆਪ ਦੇ 164 ਦੇ ਬਿਆਨਾਂ ਦੇ ਵਿੱਚ ਐਡਮਿਟ ਕੀਤਾ ਸੀ ਕਿ ਅਸੀਂ ਇੱਕ ਮੀਟਿੰਗ ਕੀਤੀ ਸੀ, ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਬੇਅਦਬੀ ਹੋਈ ਹੈ ਉਸ ਦੇ ਸਬੰਧ ਵਿੱਚ ਮੀਟਿੰਗ ਕੀਤੀ ਸੀ, ਬੇਅਦਬੀ ਕਰਨ ਦੇ ਹੁਕਮ ਕੀਤੇ ਸੀ। ਤਾਂ ਹੁਣ ਪ੍ਰਦੀਪ ਕਲੇਰ ਨੇ ਆਪਦੇ 164 ਦੇ ਬਿਆਨਾਂ ਵਿੱਚ ਕਿਹਾ ਸੀ ਕਿ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਰਾਮ ਰਹੀਮ ਤੇ ਹਨੀਪ੍ਰੀਤ ਦੋਨਾਂ ਨੇ ਆ ਕੇ ਕਿਹਾ ਸੀ ਕਿ ਤੁਸੀਂ ਬਦਲਾ ਲਓ। ਤੇ ਅੱਜ ਜਿਹੜੀ ਉਹ ਬੇਲ ਲਾਈ ਸੀ, ਉਹ ਆਪਣੇ ਸਾਬਕਾ ਏਜੀ ਜਿਹੜੇ ਸਰਦਾਰ ਅਨਮੋਲ ਰਤਨ ਸਿੰਘ ਸਿੱਧੂ ਆਏ ਸੀ, ਇਧਰੋਂ ਅਸੀਂ ਪੇਸ਼ ਹੋਏ ਸੀ। ਤਾਂ ਅੱਜ ਮਾਣਯੋਗ ਅਦਾਲਤ ਦੇ ਅੱਗੇ ਸਾਹਮਣੇ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਇਹ ਮੁਲਜ਼ਮ ਜਿਹੜੇ ਇਹ ਪ੍ਰਦੀਪ ਕਲੇਰ ਹੈ, ਜਿਹੜਾ ਅਫੈਂਸ ਹੈ ਉਹ ਅਗੇਂਸਟ ਸੁਸਾਇਟੀ ਹੈ, ਹੀਨੀਅਸ ਕ੍ਰਾਈਮ ਹੈ। ਤੇ ਪਹਿਲਾਂ ਵੀ ਜਿਹੜੇ ਮੁਲਜ਼ਮਾਂ ਦੀਆਂ ਅਦਾਲਤਾਂ ਨੇ, ਹਾਈ ਕੋਰਟ ਨੇ ਬੇਲ ਕੀਤੀ ਸੀ, 8-8, 9-9 ਮਹੀਨੇ ਤੋਂ ਬਾਅਦ ਬੇਲ ਕੀਤੀ ਸੀ। ਤਾਂ ਅਸੀਂ ਰਿਕੁਐਸਟ ਕੀਤੀ ਸੀ ਕਿ ਇਹਨਾਂ ਦੀਆਂ ਜਿਹੜੀਆਂ ਬੇਲ ਉਹ ਡਿਸਮਿਸ ਹੋਣੀਆਂ ਚਾਹੀਦੀਆਂ ਨੇ।